ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ JTN news. ਅੱਜ ਅਸੀਂ ਖੜੇ ਹਾਂ ਪਿੰਡ pisaur ਵਿਖੇ। ਸੋ ਅਸੀਂ ਕੱਲ ਵੀ ਇੱਕ ਬੇਨਤੀ ਕੀਤੀ ਸੀ ਕਿ ਬਰਸਾਤਾਂ ਦੇ ਮੌਸਮ ਨੇ, ਅੱਜ ਕੱਲ ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਸੱਪ ਬਹੁਤ ਤਰ੍ਹਾਂ ਦੇ ਨਿਕਲਦੇ ਰਹਿੰਦੇ ਨੇ। ਅਸੀਂ ਜਿਸ ਘਰ ਦੇ ਵਿੱਚ ਖੜੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਇਹ ਵੀ ਮਜ਼ਦੂਰ ਪਰਿਵਾਰ ਆ, ਤੇ ਇੱਥੇ ਵੀ ਇੱਕ ਸੱਪ ਦੇ ਡੱਸਣ ਨਾਲ ਬਜ਼ੁਰਗ ਦੀ ਮੌਤ ਹੋਈ ਆ। 70 ਕੁ ਸਾਲ ਦੀ ਮਤਲਬ ਉਹਨਾਂ ਦੀ ਉਮਰ ਸੀ। ਉਹ ਨਰੇਗਾ ਦੇ ਵਿੱਚ ਕੰਮ ਕਰ ਰਹੇ ਸੀ। ਤੇ ਸਾਡੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈਗੀ ਵੀ ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ ਤੇ ਜਿਸ ਤਰ੍ਹਾਂ ਕਹਿੰਦੇ ਆਪਾਂ ਕਿ ਇੱਕ ਘਰ ਦੇ ਵਿੱਚ ਨੌਕਰੀ ਵੀ ਦਿੱਤੀ ਜਾਵੇ, ਤਾਂ ਕਿ ਇਹਨਾਂ ਦੇ ਪਹਿਲਾਂ ਹਾਲਾਤ ਬਹੁਤ ਮਾੜੇ ਨੇ। 1.5 ਸਾਲ ਦੇ ਵਿੱਚ ਤਿੰਨ ਮੌਤਾਂ ਇਹਨਾਂ ਦੀਆਂ ਇਸ ਪਰਿਵਾਰ ਦੇ ਵਿੱਚ ਹੋ ਚੁੱਕੀਆਂ ਨੇ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਵੀ ਜਦੋਂ ਵੀ ਅਸਲ ਤਾਂ ਜਦੋਂ ਕਿਸੇ ਦੀ ਸਿਹਤ ਵਿਗੜਦੀ ਆ, ਉਦੋਂ ਛੇਤੀ ਤੋਂ ਛੇਤੀ ਉਸ ਦਾ ਇਲਾਜ ਕਰਾਇਆ ਜਾਵੇ। ਸਾਡੀ ਵੀ ਕੁਛ ਅਣਗਹਿਲੀ ਹੋ ਜਾਂਦੀ, ਅਸੀਂ ਸਰਸਰੀ ਸਮਝ ਜਾਂਦੇ ਹਾਂ, ਕਿਉਂਕਿ ਅੱਜ ਕੱਲ੍ਹ ਮਤਲਬ ਇੰਨੇ ਜ਼ਿਆਦਾ ਜ਼ਹਿਰੀਲੇ ਸੱਪ ਨਿਕਲਦੇ ਨੇ ਗਰਮੀ ਕਰਕੇ ਤੇ ਸਾਨੂੰ ਮੌਕਾ ਹੀ ਨਹੀਂ ਦਿੰਦੇ। ਸੋ ਵੀਡੀਓ ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਹਾਂਜੀ ਭਾਈ ਜੀ, ਆਪਣਾ ਤੁਹਾਡਾ ਡੈਡੀ ਸੀ?
ਹਾਂ ਜੀ, ਮੇਰੇ ਡੈਡੀ ਸੀਗੇ ਜੀ। ਉਹ ਨਰੇਗਾ 'ਚ ਕੰਮ ਕਰਦੇ ਜੀ, ਨਾਲੇ ਦੀ ਸਫਾਈ ਕਰ ਰਹੇ ਸੀ, ਉੱਥੇ ਸੱਪ ਦੇ ਕੱਟਣ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ ਜੀ। ਤੇ ਆਹ ਉਹਨਾਂ ਦੇ ਕਾਗਜ਼ ਪੱਤਰ ਨੇ ਜੀ, ਉੱਥੇ ਬਿੱਲ ਬਣਿਆ ਜੀ, ਘੱਟੋ ਘੱਟ 40-50
ਰਿਪੋਰਟ ਹੈ ਇਹ? ਸਿੱਧਾ ਕਰ ਲਓ, ਸਿੱਧੀ ਕਰ ਲਓ, ਦੂਰ ਕਰ ਲਓ। ਅੱਛਾ।
ਅੱਛਾ, ਦਾਖਲ ਕਰਤਾ ਜੀ?
ਹਾਂ ਜੀ, ਦਾਖਲ 3-4 ਦਿਨ ਦਾਖਲ ਰੱਖਿਆ ਜੀ।
3-4 ਦਿਨ, ਠੀਕ ਹੈ।
ਹਾਂ ਜੀ, ਤੇ ਉੱਥੇ ਉਹਨਾਂ ਦੀ ਡੈਥ ਹੋ ਗਈ ਹੈ ਜੀ, ਤੇ ਘੱਟੋ ਘੱਟ 30-40 ਹਜ਼ਾਰ ਰੁਪਇਆ ਖਰਚਾ ਆ ਗਿਆ ਜੀ।
ਅੱਛਾ, 30-40 ਹਜ਼ਾਰ ਖਰਚ ਵੀ ਆ ਗਿਆ।
ਹਾਂ ਜੀ, ਤੇ ਸਾਨੂੰ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਘਰ 'ਚ ਇੱਕ ਦੂਜੀ ਨੂੰ ਨੌਕਰੀ ਦਿੱਤੀ ਜਾਵੇ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਨਰੇਗਾ 'ਚ ਕੰਮ ਕਰ ਰਿਹਾ ਸੀ। ਕੰਮ ਕਿਹੜੀ ਜਗ੍ਹਾ ਕਰ ਰਿਹਾ ਸੀ?
ਕੰਮ ਇੱਥੇ ਨਾਲੇ ਤੇ ਕੰਮ ਚੱਲ ਰਿਹਾ ਜੀ।
ਨਾਲੇ ਦੀ ਸਫਾਈ ਦਾ?
ਸਫਾਈ ਦਾ ਜੀ।
ਠੀਕ ਹੈ।
ਆਹ ਨਰੇਗਾ ਦਾ ਮਸਟਰੋਲ ਆ ਜਿਹੜੇ ਦਾ।
ਅੱਛਾ, ਮਸਟਰੋਲ ਹੈ ਇਹ, ਠੀਕ ਹੈ, ਮਸਟਰੋਲ। ਹਾਜ਼ਰੀ ਲੱਗੀ ਹੋਈ ਹੈ, ਠੀਕ ਹੈ। ਆਹ ਸੀ ਜੀ, ਇਹ ਹਾਜ਼ਰੀ ਲੱਗੀ ਹੋਈ ਹੈ ਉਸ ਦਿਨ ਦੀ ਜੀ, ਸ਼ੇਰ ਸਿੰਘ ਦੀ।
ਹਾਂਜੀ।
ਫਿਰ ਦਾਖਲ ਕਿੰਨੇ ਦਿਨ ਰਿਹਾ ਹੈ?
3 ਦਿਨ ਰਹੇ ਜੀ।
3 ਦਿਨ ਦਾਖਲ ਰਿਹਾ ਹੈ। ਠੀਕ ਹੈ ਜੀ। ਹਾਂਜੀ, ਕੀ ਮੰਗ ਰੱਖਦੇ ਕਰਦੇ ਹੋ ਜੀ ਫਿਰ?
ਸਾਡੀ ਮੰਗ ਇਹੀ ਹੈ ਜੀ ਵੀ ਪਰਿਵਾਰ ਬਹੁਤ ਗਰੀਬ ਹੈ ਜੀ, ਕਿਉਂਕਿ ਵੀ ਸਾਡੇ ਪਰਿਵਾਰ ਵਿੱਚ ਮੈਂ ਇਕੱਲੀ ਹਾਂ ਜੀ, ਹੁਣ ਕੋਈ ਸਾਧਨ ਨਹੀਂ ਹੈ ਕਮਾਈ ਦਾ ਜੀ। ਸਾਨੂੰ ਨੌਕਰੀ ਦਿੱਤੀ ਜਾਵੇ ਜੀ ਤੇ ਸਰਕਾਰ ਵੱਲੋਂ ਸਾਨੂੰ ਮਾਲੀ ਸਹਾਇਤਾ ਦਿੱਤੀ ਜਾਵੇ।
ਮਾਲੀ ਸਹਾਇਤਾ ਦਿੱਤੀ ਜਾਵੇ। ਹਾਂਜੀ ਮਾਤਾ।
ਬੱਚੇ ਨਿਆਣੇ ਨੇ ਜੀ, ਅਸੀਂ ਵੀ ਇਹੀ ਕਹਿੰਦੇ ਆ ਵੀ ਬਾਬੇ ਜੀ ਦੀ ਵੀ ਡੈਥ ਹੋ ਗਈ, ਅਸੀਂ ਨਾਲ ਤੇ ਅਸੀਂ ਉਹਨੂੰ ਕਿਹਾ ਵੀ, ਉਹ ਕਹਿੰਦਾ ਮੇਰੇ ਡੱਕਾ ਗੜ ਗਿਆ। ਡੱਕਾ ਗੜਨ ਦੇ ਕਾਰਨ ਅਸੀਂ ਨਾਲੇ ਉਹਨੂੰ ਕਿਹਾ ਬਾਬਾ ਜੀ ਨੂੰ ਵੀ ਤੇਰੇ ਕੁਛ ਲੜ ਤਾਂ ਨਹੀਂ ਗਿਆ? ਉਹ ਕਹਿੰਦਾ ਵੀ ਨਾ, ਮੇਰੇ ਡੱਕਾ ਗੜ ਗਿਆ। ਉਦੋਂ ਬਾਅਦ ਵਿੱਚ ਫਿਰ ਉਹਦੇ ਚੀਸਾਂ ਪੈਣ ਸ਼ੁਰੂ ਹੋ ਗਈਆਂ ਜੀ।
ਅੱਛਾ।
ਹਾਂਜੀ।
ਫਿਰ ਤੁਸੀਂ ਚੱਕ ਕੇ
ਤੁਸੀਂ ਨਾਲ ਹੀ ਕਰਦੇ
ਅਸੀਂ ਨਾਲ ਤੀ ਜੀ, ਅਸੀਂ ਕੰਮ ਕਰਦੇ ਤੇ ਅਸੀਂ ਫਿਰ ਜਦੋਂ ਉਹ ਕਰਿਆ ਉਰੇ, ਫਿਰ ਅਸੀਂ ਸੇਖੂਵਾਸ ਵੀ ਲੈ ਕੇ ਗਏ ਹਾਂ ਜੀ। ਸੇਖੂਵਾਸ ਤੋਂ ਫਿਰ ਇਹ ਧਨਪੁਰੇ, ਇੱਥੇ ਧਨਪੁਰੇ ਲੈ ਗਏ, ਸੰਗਤਪੁਰੇ ਲੈ ਕੇ ਗਏ ਨੇ। ਅਸੀਂ ਡਾਕਟਰੀ, ਫਿਰ ਉਦੋਂ ਬਾਅਦ ਮੈਂ ਡਾਕਟਰੀ ਇਲਾਜ ਵੀ ਕਰਾਉਣ ਤੇ ਸ਼ੁਰੂ ਹੋ ਗਏ।
ਦਾਖਲ ਵੀ ਰੱਖਿਆ ਦੋ ਚਾਰ।
ਦਾਖਲ ਵੀ ਰੱਖਿਆ ਜੀ।
ਅੱਛਾ, ਦਾਖਲ ਕਿੱਥੇ ਰੱਖਿਆ ਜੀ?
ਦਾਖਲ ਸੁਨਾਮੇ ਤੀ ਗਏ। ਹਾਂਜੀ, ਨੀਲਕੰਠ 'ਚ ਜੀ।
ਹਸਪੀਟਲ ਚ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਉੱਥੇ ਕਿੰਨੇ ਦਿਨ ਰਹੇ?
ਹਾਂਜੀ, 3-4 ਦਿਨ ਰੱਖੇ ਨੇ ਜੀ ਉੱਥੇ।
ਦੇਖ ਸਕਦੇ ਹੋ ਵੀ ਦੋਸਤੋ। ਚਲੋ ਮਾਤਾ, ਤੁਸੀਂ ਵੀ ਨਾਲ ਸੀ?
ਹਾਂ ਜੀ, ਨਾਲ ਤੇ ਵੀਰ ਜੀ। ਅਸੀਂ ਸਾਰੀ ਲੇਬਰ ਨਾਲ ਤੇ ਜੀ। ਆ ਜੀ ਉਹਦਾ ਵੀਰ ਹੈਗਾ ਭਾਈ ਵੱਡਾ ਛੋਟਾ।
ਮੇਰਾ ਸਿੰਘ ਜੀ।
ਹਾਂਜੀ।
5-6 ਸਾਲ ਹੋ ਗਏ ਤੇ ਸਾਡੇ ਨਾਲ ਕੰਮ ਕਰਦਾ ਸੀ ਨਰੇਗਾ 'ਚ ਜੀ।
ਠੀਕ ਹੈ।
ਹਾਂਜੀ, ਉਹਦੀ ਡੈਥ ਹੋ ਗਈ।
ਕਾਰਨ ਕੀ ਹੋਇਆ?
ਸੱਪ ਲੜ ਗਿਆ ਜੀ।
ਤੁਸੀਂ ਵੀ ਨਾਲੇ ਸੀਗੇ?
ਹਾਂ ਜੀ, ਨਾਲ ਤੇ ਸੀ, ਨਾਲੇ 'ਚ ਕੰਮ ਕਰਦੇ ਤੇ।
ਅੱਛਾ, ਮੌਕੇ ਤੇ ਪਤਾ ਲੱਗ ਗਿਆ ਸੀ?
ਮੌਕੇ ਤੇ ਪਤਾ ਲੱਗ ਗਿਆ ਸੀ ਜੀ। ਉਹ ਕਹੀ ਗਿਆ ਮੇਰੇ ਡੱਕਾ ਗੜ ਗਿਆ, ਡੱਕਾ ਗੜ ਗਿਆ, ਖੂਨ ਨਿਕਲੀ ਗਿਆ।
ਅੱਛਾ, ਖੂਨ ਨਿਕਲੀ ਗਿਆ, ਸੱਪ ਤਾਂ ਨਹੀਂ ਦਿਖਿਆ?
ਸੱਪ ਨਹੀਂ ਦਿਖਿਆ ਜੀ।
ਅੱਛਾ, ਕੱਖ ਕੰਡਾ ਖਾਸਾ ਹੋਊ?
ਬਹੁਤ ਜੁਗਾੜ ਜ਼ਿਆਦੇ ਹੈ ਜੀ।
ਅੱਛਾ, ਕੱਖ ਕੰਡਾ ਜ਼ਿਆਦੇ ਹੈ।
ਹਾਂ ਜੀ।
ਹਾਂਜੀ।
ਦੱਬ ਪੰਨੀ ਵਾਲੀ ਤੀ ਵੀਰ ਜੀ।
ਅੱਛਾ, ਇਸੇ ਕਰਕੇ ਨਹੀਂ।
ਹਾਂ, ਬਾਹਲੀ ਵੱਡੀ ਵੱਡੀ ਦੱਬ ਤੀ, ਹੋਤੀ ਗਏ ਕੰਡੇ ਵੀ ਤੇਗੇ ਵਿੱਚ।
ਠੀਕ ਹੈ।
ਬੇਰੀਆਂ ਬੂਰੀਆਂ ਬਹੁਤ ਕੁਛ ਡਿੱਗਿਆ ਪਿਆ ਜੀ।
ਠੀਕ ਹੈ। ਤੇ ਕਿਹਦੇ ਵੱਲੋਂ ਲਾਈ ਗਈ ਸੀ ਸਫਾਈ ਕਰਨ ਦੀ ਇੱਥੇ?
ਇਹ ਵੀਡੀਓ ਬਸ ਦੇ ਵੱਲੋਂ ਲਾਈ ਜਾਂਦੀ ਆ ਜੀ, ਵੀਡੀਓ ਲਹਿਰੇ ਗਾਗੇ ਵੱਲੋਂ।
ਠੀਕ ਹੈ, ਵੀ ਸਫਾਈ ਕਰੋ ਡਰੇਨਾਂ ਦੀ।
ਹਾਂ ਜੀ।
ਠੀਕ ਹੈ। ਹੋਰ ਕੁਛ ਬੋਲਣਾ? ਹਾਂ ਬਾਈ ਜੀ, ਰਿਪੋਰਟ ਫਿਰ ਰਿਪੋਰਟ ਹੈਗੀ ਹੈ, ਰਿਪੋਰਟ ਚ ਕੀ ਆਇਆ?
ਹਾਂ ਜੀ, ਰਿਪੋਰਟ ਤੇ ਵੀ ਸਨੇਕ ਦੀ ਉਹ ਚੱਲਿਆ ਜੀ ਆਪਣਾ ਇੱਥੇ ਜੀ।
ਸੱਪ ਦਾ ਕੱਟਣ ਦੀ ਆਈ ਹੈ ਰਿਪੋਰਟ?
ਸੱਪ ਦੇ ਕੱਟਣ ਦੀ ਇਲਾਜ ਚੱਲਿਆ ਜੀ ਉੱਥੇ ਜੀ।
ਇਲਾਜ ਚੱਲਿਆ, ਠੀਕ ਹੈ।
ਹਾਂ ਜੀ, ਘੱਟੋ ਘੱਟ 1000 ਰੁਪਏ ਦਾ ਇੱਕ ਟੀਕਾ ਲਾਉਂਦੇ ਸੀਗੇ ਜੀ, ਉਹ ਜਿਹੜੇ ਸਨੇਕ ਕੱਟਣ ਦੇ ਲੱਗੇ ਹੋਏ ਨੇ ਜੀ।
ਕਿੰਨੇ ਟੀਕੇ ਲੱਗੇ ਨੇ?
ਉਹ ਘੱਟੋ ਘੱਟ 10 ਟੀਕੇ ਲੱਗੇ ਨੇ ਜੀ।
ਅੱਛਾ, 1000 ਦਾ ਇੱਕ ਟੀਕਾ, 10 ਟੀਕੇ 10,000 ਦੇ ਲੱਗੇ ਨੇ ਯਾਨੀ ਕਿ।
ਲੱਗੇ ਨੇ ਜੀ। ਬਾਕੀ ਉਹ ਤੋਂ ਬਾਅਦ ਦੂਜੀ ਮੈਡੀਸਨ ਆ ਜੀ, ਆਹ ਰਿਪੋਰਟ ਆ ਜੀ, ਇਹਦੇ ਵਿੱਚ ਸਨੇਕ ਦੀ ਆਇਆ ਜੀ ਕੱਟਣ ਦਾ ਜੀ।
ਠੀਕ ਹੈ।
ਹਾਂ ਜੀ।
ਹੋ ਗਏ ਇਕੱਠੇ ਕੰਮ ਕਰਦਿਆਂ ਨੂੰ।
ਅੱਛਾ, ਕਈ ਸਾਲ ਹੋ ਗਏ।
ਹਾਂ, ਇਕੱਠੇ ਕੰਮ ਕਰਦੇ।
ਇਕੱਠੇ ਹੀ ਕਰਦੇ ਸੀਗੇ।
ਇਕੱਠੇ ਕਰਦੇ ਤੇ ਵੀ ਨਰੇਗਾ ਦੇ ਵਿੱਚ ਕੰਮ ਕਰ ਰਹੇ ਤੇ ਜਿੱਥੇ ਅਸੀਂ ਨਾਲ ਤੀਆਂ ਵੀ ਜਿੱਥੇ ਇਹ ਬੁੜੇ ਦੇ ਸੱਪ ਲੜਿਆਗਾ।
ਠੀਕ ਹੈ।
ਸਾਨੂੰ ਦਿਸਿਆ ਕੋਈ ਨਹੀਂ ਹੈਗਾ। ਉਹ ਕਹਿੰਦਾ ਵੀ ਅਸੀਂ ਕਿਹਾ ਵੀ ਬਾਬੇ ਕੀ ਹੋ ਗਿਆ, ਕਹਿੰਦਾ ਮੇਰੇ ਤਾਂ ਡੱਕਾ ਲੱਗਿਆ।
ਮੌਕੇ ਤੇ ਹੋ ਜਾਂਦਾ ਵੀ, ਹਾਂ।
ਲੱਗ ਗਿਆ ਨਿਕਲਣ ਉਹਦੇ।
ਕਿੰਨੇ ਕੁ ਬੰਦੇ ਤੇ ਉਦੋਂ ਤੁਸੀਂ ਕੰਮ ਤੇ?
ਜੀ ਅਸੀਂ ਖਾਸੇ ਬੰਦੇ ਤੇ, ਅਸੀਂ ਤੇ ਕੋਈ 18 17।
18 19 ਤੇ।
ਅੱਛਾ, 18 19 ਜਣੇ।
ਹਾਂ ਜੀ।
ਠੀਕ ਹੈ।
ਵਿੱਚੇ ਬੁੜੀਆਂ, ਵਿੱਚੇ ਬੰਦੇ।
ਕੰਮ ਕਰਦੇ ਹੁੰਦੇ ਆ।
ਨਹੀਂ, ਜਦੋਂ ਇਹ ਮਤਲਬ ਉਹਨੂੰ ਲੱਗਿਆ ਵੀ ਡੰਗ ਵੱਜਿਆ, ਕਿੰਨਾ ਕੁ ਟਾਈਮ ਸੀ ਉਦੋਂ?
ਉਦੋਂ 12-1 ਵਜੇ ਹੋਏ।
ਦੁਪਹਿਰਾ ਦੀ?
ਸਿਖਰ ਦੁਪਹਿਰੇ ਲੜਿਆ।
ਹਾਂ ਜੀ।
ਠੀਕ ਆ, ਫਿਰ ਉਹਦੀ ਲੈ ਕੇ ਆ ਗਏ ਤੁਸੀਂ?
ਨਾ ਜੀ, ਉਦੋਂ ਤਾਂ ਕੋਈ ਨਹੀਂ, ਉਦੋਂ ਤਾਂ ਕੰਮ ਕਰੀ ਗਿਆ ਉਹ। ਉਹ ਤਾਂ ਜਦੋਂ ਜਿਉਂ ਜਿਉਂ ਡੋਲ ਪਈ ਗਈ, ਆਥਣੇ ਪਤਾ ਆਥਣੇ ਜ਼ਿਆਦੇ ਚੀਸ ਪੈਣ ਲੱਗ ਗਈ।
ਅੱਛਾ, ਖਾਚਰ ਕੰਮ ਕਰੀ ਗਿਆ।
3-4 ਘੰਟੇ ਕਰੀ ਗਿਆ।
ਕਰੀ ਗਿਆ ਐ ਨਹੀਂ।
ਅੱਛਾ।
ਹਾਂ।
ਇਹੀ ਕੰਮ ਹੋਇਆਗਾ ਜਖੇਪਲ ਪਿੰਡ ਵਿੱਚ। ਦੋਸਤੋ, ਬੇਨਤੀ ਕਰਦੇ ਹਾਂ ਕਿ ਜੇ ਕਿਸੇ ਦੇ ਇਸ ਤਰ੍ਹਾਂ ਦਾ ਕੰਮ ਹੁੰਦਾ ਹੈ ਤਾਂ ਤੁਰੰਤ ਡਾਕਟਰ ਲਵੇ ਜਾਓ, ਜਾਂ ਕਿਤੇ ਪਿੰਡਾਂ 'ਚ ਵੀ ਫਿਰਨ ਦੀ ਲੋੜ ਨਹੀਂ, ਸਿੱਧਾ ਹਸਪਤਾਲ, ਸਰਕਾਰੀ ਹਸਪਤਾਲਾਂ 'ਚ ਇਲਾਜ ਹੈਗਾ ਇਹਦਾ, ਉੱਥੇ ਟੀਕੇ ਨੇ, ਉੱਥੇ ਜਾਓ। ਜਿਵੇਂ ਹੁਣ ਜਖੇਪਲ ਪਿੰਡ ਵੀ ਇਹੀ ਹੋਇਆ, ਉਹ ਵੀ ਮਾਂ ਦਾ ਪਰ ਗਈ ਨਹੀਂ ਹੈਗਾ, ਘਰੇ ਪੈ ਗਿਆ, ਰਾਤ ਐਂ ਲੰਘਾਤੀ ਇੱਕ, ਜਦੋਂ ਲੱਤ ਪੂਰੀ ਐਡੇ ਐਡੇ ਵੱਡੇ ਛਾਲੇ ਹੋ ਗਏ, ਉਸ ਤੋਂ ਬਾਅਦ ਉਹਦੀ ਵੀ ਮੌਤ ਹੋ ਗਈ ਕਾਲਾ ਸਿੰਘ ਦੀ, ਤੇ ਇਹੀ ਸ਼ੇਰਾ ਸਿੰਘ ਦੀ ਹੋਈ। ਇਹਨਾਂ ਨੇ ਵੀ ਘੋਲ ਕਰ ਲਈ ਵੀ ਡੱਕਾ ਗੜਿਆ, ਡੱਕਾ ਗੜਿਆ।
ਡੱਕਾ ਕੱਢਿਆ।
ਇਹ ਗੱਲ ਦੀ ਬਿਲਕੁਲ ਨਾ ਕਰੋ, ਤੁਰੰਤ ਡਾਕਟਰੀ ਸਹਾਇਤਾ ਲਈ ਦੌੜੋ।
ਜੇ ਸਾਨੂੰ ਦਿਖ ਜਾਂਦਾ ਫਿਰ ਤਾਂ ਅਸੀਂ ਉਹਦੀ ਕਹਿ ਦਿੰਦੇ ਵੀ ਲੈ ਕੇ ਚੱਲਾਂਗੇ ਜੀ।
ਦਿਖਿਆ ਨਹੀਂ?
ਦਿਖਿਆ ਨਹੀਂ ਹੈਗਾ ਜੀ।
ਘਰੇ ਵੀ ਸਿਆਣਾ ਨਹੀਂ ਹੈਗਾ ਜੀ। ਆਹ ਨੂੰਹ ਆ, ਇਹ ਰੰਡੀ ਆ, ਪੁੱਤ ਮਰਿਆ ਹੋਇਆ ਸੀ, ਇਹਨੂੰ ਨੂੰਹ ਨੂੰ ਸਹਾਰਾ ਸੀ ਉਹਦਾ। ਜੇ ਕੋਈ ਸਿਆਣਾ ਬੰਦਾ ਹੁੰਦਾ ਖਬ ਨਹੀਂ ਟੱਕੇ।
ਬੁੜੀ ਵੀ ਨੂੰ ਨੌਵਾਂ ਮਹੀਨਾ ਬੁੜੀ ਨੂੰ ਲੱਗਿਆ।
ਅੱਛਾ, ਪਹਿਲਾਂ 9 ਮਹੀਨੇ ਪਹਿਲਾਂ ਬੁੜੀ ਮੁੱਕ ਗਈ, ਉਦੋਂ ਪਹਿਲਾਂ ਪੁੱਤ ਮੁੱਕ ਗਿਆ, ਹੁਣ ਇਹ ਸ਼ੇਰ ਸਿੰਘ।
ਬੁੜੀ ਮੁੱਕੀ ਆ ਜੀ।
ਜੇ ਕਹਿ ਦਈਏ 1.5 ਸਾਲ ਚ ਤਿੰਨ ਮੌਤਾਂ ਹੋ ਗਈਆਂ।
ਤਿੰਨ ਮੌਤਾਂ।
ਹੁਣ ਫਿਰ ਕਮਾਉਣ ਵਾਲਾ ਹੈ ਨਹੀਂ ਕੋਈ?
ਕੋਈ ਨਹੀਂ ਹੈਗਾ ਜੀ। ਆਹ ਨਿਆਣੇ ਬੱਚੇ ਨੇ ਜੇ, ਇਹ ਆਹ ਰੰਡੀ ਖੜੀ ਹੈਗੀ, ਇਸ ਨੂੰ ਉਹਨੂੰ ਸਹਾਰਾ ਸੀ ਮਾੜਾ ਜਿਹਾ। ਦੋਏ ਨੂੰ ਸਾਰਾ ਕੰਮ ਕਰੀ ਜਾਂਦੇ ਤੇ ਇਹ।
ਅੱਛਾ, ਦੇਖ ਸਕਦੇ ਹਾਂ। ਭਾਈ, ਫਿਰ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਬਸ ਇਹੀ ਮੰਗ ਹੈ ਜੀ ਵੀ ਮੈਨੂੰ ਨੌਕਰੀ ਦਿੱਤੀ ਜਾਵੇ ਜੀ ਤੇ ਪ੍ਰਸ਼ਾਸਨ ਵੱਲੋਂ ਜੀ, ਤੇ ਸਾਨੂੰ ਸਹਾਇਤਾ ਕੀਤੀ ਜਾਵੇ।
ਮਾਲੀ ਸਹਾਇਤਾ।
ਮਾਲੀ ਸਹਾਇਤਾ ਦਿੱਤੀ ਜਾਵੇ। ਇਹ ਕੀ ਚੀਜ਼ ਹੈ?
ਇਹ ਇਸ ਤਰ੍ਹਾਂ ਲੱਤ ਨੂੰ ਸੋਜਾ ਆ ਗਿਆ ਸੀਗਾ ਜੀ।
ਅੱਛਾ, ਇੱਥੇ ਲੜਿਆ ਸੀ ਪੈਰ ਤੇ?
ਹਾਂ ਜੀ, ਪੈਰ ਤੇ ਲੜੇ ਸੀ ਨਿਚਲੀ ਸਾਈਡ ਜੀ।
ਨਿਚਲੀ ਸਾਈਡ ਪੈਰ ਤੇ ਲੜਿਆ ਸੀ ਵੀ ਸੋਜਾ ਆ ਗਿਆ, ਕਿਤੇ ਪੈਰ ਟਿਕ ਗਿਆ, ਆਪਾਂ ਨੂੰ ਪਤਾ ਹੈ।
ਹਾਂਜੀ ਹਾਂਜੀ।
ਹੁਣ ਤਾਂ ਛੇਤੀ ਸੱਪ ਕੁਛ ਕਹਿੰਦਾ ਨਹੀਂ, ਕੁਛ ਗਰਮੀ ਆ ਇਹ ਅੱਜ ਕੱਲ੍ਹ ਤਾਂ ਦੁਪਹਿਰੇ ਪੂਰਾ।